ਇਸ ਮਸਜਿਦ ਦੇ ਵਿੱਚ ਵੀ اوہناں ایہہ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਲਿਆ ਕੇ ਰੱਖਿਆ ਸੀਗਾ۔ ਤੇ ਆਜੋ ਫਿਰ। ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਵੀ ਬੋਲਦੇ ਨੇ ਵੀ ਇੱਥੇ ਇਸ ਪਿੰਡ ਦੇ ਪਾਰਲੇ ਪਾਸੇ ਪੰਜਾਂ ਪੀਰਾਂ ਦੀ ਜਗ੍ਹਾ ਏ ਤੇ ਇਸ ਖੂਹ ਦੇ ਵਿੱਚੋਂ ਅੱਗ ਜਾਂਦੀ ਹੁੰਦੀ ਸੀਗੀ ਪੰਜਾਂ ਪੀਰਾਂ ਦੀ ਦਰਗਾਹ ਦੇ ਉੱਤੇ ਤੇ ਉੱਥੋਂ ਵਾਪਸ ਇਸ ਖੂਹ ਦੇ ਵਿੱਚ ਆਉਂਦੀ ਹੁੰਦੀ ਸੀਗੀ ਰਾਤ ਦੇ 12 ਵਜੇ ਕਹਿੰਦੇ ਨੇ। ਪਰ ਹੁਣ ਆਪਾਂ ਨੂੰ ਤਾਂ ਪਤਾ ਨਹੀਂ ਵੀ ਕਿੰਨੀ ਕੁ ਇਸ ਦੱਸਣ ਦੇ ਮੁਤਾਬਕ ਵੀ ਇਹ ਜਿਹੜਾ ਖੂਹ ਜਦੋਂ ਉਹ ਬਣਾਉਂਦੇ ਪਏ ਸੀਗੇ ਤੇ ਓਨੀ ਮਿੱਟੀ ਥੱਲੋਂ ਕੱਢ ਲੈਂਦੇ ਸੀਗੇ ਜਿੰਨੀ ਗੋਲ ਗੋਲ ਮਿੱਟੀ ਕੱਢ ਲੈਂਦੇ ਸੀਗੇ ਤੇ ਉੱਤੇ ਜਿਹੜੇ ਮਿਸਤਰੀ ਸੀਗੇ ਉਹ ਇਹਦੀ ਚਿਣਾਈ ਕੀਤੀ ਜਾਂਦੇ ਸੀਗੇ, ਠੀਕ ਹੈ। ਜਦੋਂ ਉੱਤੇ ਜਿਹੜੀ ਕੀਤੀ ਚਿਣਾਈ ਸੁੱਕ ਜਾਂਦੀ ਸੀਗੀ ਤੇ ਥੱਲੇ ਮਿੱਟੀ ਕੱਢ ਲੈਂਦੇ ਸੀ ਗੋਲ ਗੋਲ ਤੇ ਉੱਤੇ ਕੋਈ ਚੀਜ਼ ਦਾ ਵਜ਼ਨ ਬਰਾਬਰ ਭਾਰ ਪਾ ਕੇ ਤੇ ਇਹਨੂੰ ਥੱਲੇ ਦਬਾ ਦਿੰਦੇ ਸੀਗੇ ਤੇ ਫੇਰ ਇਹ ਐਵੇਂ। ਅੱਜ ਆਪਾਂ ਜਿਹੜੀ ਜਗ੍ਹਾ ਤੇ ਪਹੁੰਚੇ ਆ ਨਾ, ਇਹ ਜਿਹੜੀ ਕੋਈ ਆਮ ਜਗ੍ਹਾ ਨਹੀਂ ਹੈਗੀ। ਜਿਵੇਂ ਤੁਹਾਨੂੰ ਪਤਾ ਹੀ ਹੋਣਾ ਵੀ 1947 ਨੂੰ ਬੜੀ ਵੱਢ ਟੁੱਕ ਹੋਈ ਏ। ਕਿ ਪਾਕਿਸਤਾਨ ਦੇ ਜਿਹੜੇ ਲੋਕ ਸੀਗੇ ਉਹ ਆਪਣੇ ਇੱਧਰ ਭਾਰਤ ਦੇ ਵਿੱਚ ਆਏ, ਭਾਰਤ ਚੋਂ, ਪੰਜਾਬ ਚੋਂ ਕਈ ਪਾਕਿਸਤਾਨ ਨੂੰ ਗਏ। ਤੇ ਮਿੱਤਰੋ, ਅੱਜ ਜਿਹੜੇ ਮੈਂ ਪਿੰਡ ਪਹੁੰਚਿਆ ਨਾ, ਇਹਦਾ ਇਤਿਹਾਸ ਬੜਾ ਹੀ ਰੋਮਾਂਚਕ ਏ ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹਿਆ ਜੇ, ਪੂਰਾ ਵੇਖ ਕੇ ਜਾਇਆ ਜੇ। ਤੇ ਮਿੱਤਰੋ, ਇਸ ਪਿੰਡ ਦੇ ਵਿੱਚ ਇੱਕ ਐਜਾ ਖੂਹ ਏ। ਵੈਸੇ ਖੂਹ ਤਾਂ ਤੁਸੀਂ ਬਥੇਰੇ ਵੇਖੇ ਹੋਣੇ, ਪਰ ਯਾਰ ਅੱਜ ਦੀ ਜਨਰੇਸ਼ਨ ਨੇ ਇੰਨੇ ਖੂਹ ਨਹੀਂ ਵੇਖੇ ਤੇ ਪਰ ਮੈਂ ਤਾਂ ਬਥੇਰੇ ਵੇਖ ਵੂਖ ਲਏ ਨੇ। ਤੇ ਤੁਸੀਂ ਅੱਜ ਤੱਕ ਖੂਹ ਵੇਖੇ ਹੋਣੇ ਵੀ ਧਰਤੀ ਦੇ ਥੱਲੇ, ਜ਼ਮੀਨ ਦੇ ਥੱਲੇ ਖੂਹ ਵੇਖੇ ਹੋਣੇ, ਪਰ ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਖੂਹ ਵਿਖਾਉਣਾ ਵੀ ਜਿਹੜਾ ਧਰਤੀ ਦੇ ਵਿੱਚ ਏ ਤੇ ਅੱਧਾ ਉੱਤੇ ਛੱਡਿਆ ਹੋਇਆ। ਬੈਠੇ ਖੂਹ ਤਾਂ ਮੈਂ ਵੈਸੇ ਬੜੇ ਵੇਖੇ ਨੇ, ਪਰ ਅੱਜ ਮੈਂ ਖੜ੍ਹਾ ਖੂਹ ਵੇਖਣ ਲੱਗਾ ਤੇ ਤੁਹਾਨੂੰ ਵੀ ਖੜ੍ਹਾ ਖੂਹ ਵਿਖਾਉਣ ਲੱਗਾ। ਤੇ ਇਹਦਾ ਜਿਹੜਾ ਇਤਿਹਾਸ ਏ, ਇਹਦੀ ਜਿਹੜੀ ਹਿਸਟਰੀ ਬੜੀ ਰੋਮਾਂਚਿਕ ਏ। ਇਹ ਜਿਹੜੀ ਇਹਦਾ ਇਤਿਹਾਸ ਥੋੜ੍ਹਾ ਬਹੁਤਾ ਮੈਨੂੰ ਪਤਾ ਵੀ ਜਿਵੇਂ ਪਿੰਡ ਦੇ ਲੋਕਾਂ ਤੋਂ ਪਤਾ ਮੈਨੂੰ ਲੱਗਾ ਵੀ 1947 ਨੂੰ ਆਪਣੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋ ਗਈ ਸੀਗੀ ਤੇ ਇੱਥੇ ਜਿਹੜਾ ਇਹ ਖੜ੍ਹਾ ਖੂਹ ਏ, ਉਹ ਮੁਸਲਮਾਨ ਭਾਈ ਬਣਾਉਂਦੇ ਪਏ ਸੀਗੇ ਤੇ 47 ਦੇ ਵੰਡ ਦੇ ਰੌਲੇ ਪੈਣ ਕਰਕੇ ਇਹ ਜਿਹੜਾ ਖੜ੍ਹਾ ਖੂਹ ਏ, ਉਹਨਾਂ ਫਿਰ ਇਹਦਾ ਕੰਮ ਵਿੱਚੇ ਹੀ ਛੱਡ ਦਿੱਤਾ। ਤੇ ਤੁਹਾਨੂੰ ਪਤਾ ਵੀ 47 ਨੂੰ ਵੱਢ ਟੁੱਕ ਹੋਈ ਸੀ, ਪਾਰਟੀਸ਼ਨ ਹੋਈ ਸੀ, ਸਰ ਰੈਡਕਲਿਫ ਏ, ਉਹਨੇ ਭਾਰਤ ਤੇ ਪਾਕਿਸਤਾਨ ਦਾ ਨਕਸ਼ਾ ਲੀਕਿਆ ਸੀਗਾ। ਉਹਦੇ ਕਰਕੇ ਇਹ ਜਿਹੜਾ ਖੜ੍ਹੇ ਖੂਹ ਦਾ ਕੰਮ ਵਿੱਚੇ ਹੀ ਰਹਿ ਗਿਆ ਤੇ ਅੱਜ ਤੱਕ 77 ਤੋਂ 78 ਕੁ ਸਾਲ ਹੋ ਚੱਲੇ ਆਪਾਂ ਨੂੰ ਆਜ਼ਾਦੀ ਮਿਲੇ ਭਾਰਤ ਨੂੰ ਪਾਕਿਸਤਾਨ ਬਣਿਆਂ ਨੂੰ, ਤੇ ਉਹ ਜਿਹੜਾ ਖੜ੍ਹਾ ਖੂਹ ਏ ਅੱਜ ਵੀ ਉੱਥੇ ਹੀ ਓਨਾ ਹੀ ਤਾਂਹ ਨੂੰ ਖੜ੍ਹਾ ਤੀ। ਤੇ ਘੁਮਾ ਦੇ ਕੈਮਰਾ ਫਿਰ ਸੋਹਣਿਆ ਉੱਧਰ। ਇਹ ਜਿਹੜਾ ਖੂਹ ਦਾ ਕੰਮ ਵਿੱਚੇ ਹੀ ਉਹਨਾਂ ਛੱਡ ਦਿੱਤਾ ਤੇ ਹਾਲੇ ਤੱਕ ਤੁਸੀਂ ਦੇਖੋ ਵੀ ਉਵੇਂ ਦਾ ਉਵੇਂ। ਖੈਰ ਹੁਣ ਤਾਂ ਖੂਹਾਂ ਦੇ ਜ਼ਮਾਨੇ ਗਏ ਚਲੇ, ਹੁਣ ਤਾਂ ਇਹਨੂੰ ਕਿੰਨੇ ਤੇ ਥੱਲੇ ਸੱਟਣਾ। ਦੱਸਣ ਦੇ ਮੁਤਾਬਕ ਵੀ ਇਹ ਜਿਹੜਾ ਖੂਹ ਜਦੋਂ ਉਹ ਬਣਾਉਂਦੇ ਪਏ ਸੀਗੇ ਤੇ ਓਨੀ ਮਿੱਟੀ ਥੱਲੋਂ ਕੱਢ ਲੈਂਦੇ ਸੀਗੇ ਜਿੰਨੀ ਗੋਲ ਗੋਲ ਮਿੱਟੀ ਕੱਢ ਲੈਂਦੇ ਸੀਗੇ ਤੇ ਉੱਤੇ ਜੇਹੜੇ ਮਿਸਤਰੀ ਸੀਗੇ ਉਹ ਇਹਦੀ ਚਿਣਾਈ ਕੀਤੀ ਜਾਂਦੇ ਸੀਗੇ, ٹھیک اے۔ ਜਦੋਂ ਉੱਤੇ ਜੇਹੜੀ ਕੀਤੀ ਚਿਣਾਈ ਸੁੱਕ ਜਾਂਦੀ ਸੀਗੀ ਤੇ ਥੱਲੇ ਮਿੱਟੀ ਕੱਢ ਲੈਂਦੇ ਸੀ ਗੋਲ ਗੋਲ, ਤੇ ਉੱਤੇ ਕੋਈ ਚੀਜ਼ ਦਾ ਵਜ਼ਨ ਬਰਾਬਰ ਭਾਰ ਪਾ ਕੇ ਤੇ ਇਹਨੂੰ ਥੱਲੇ ਦਬਾ ਦਿੰਦੇ ਸੀਗੇ ਤੇ ਫੇਰ ਇਹ ਐਵੇਂ ਹੌਲੀ ਹੌਲੀ ਥੱਲੇ ਤੁਰਿਆ ਜਾਂਦਾ ਸੀਗਾ ਐਵੇਂ। ਤੇ ਇਹਨੂੰ ਅੰਦਰੋਂ ਪਲਸਤਰ ਵੀ ਕੀਤਾ ਹੋਣਾ ਵੀ 10 ਕੁ ਫੁੱਟ ਇਹਨੂੰ ਡਾਊਨ ਕੀਤਾ, ਕੋਈ ਜ਼ਿਆਦਾ ਵੀ ਨਹੀਂਗਾ। ਤੇ ਬਾਕੀ ਇਹ ਜਿਹੜਾ ਤੁਸੀਂ ਤਾਂਹ ਨੂੰ ਇਹ ਖੜਾ ਵੇਖਦੇ ਪਏ ਜੇ, ਤੁਹਾਡੇ ਸਾਹਮਣੇ ਦਿਖਦਾ ਹੀ ਪਿਆ ਵਾ। ਤੇ ਮਿੱਤਰੋ, ਇਸ ਖੂਹ ਦੇ ਨਾਲ ਕੋਈ ਰੋਮਾਂਚਕ ਤੱਥ ਵੀ ਨੇ, ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਵੀ ਬੋਲਦੇ ਨੇ ਵੀ ਇੱਥੇ ਇਸ ਪਿੰਡ ਦੇ ਪਾਰਲੇ ਪਾਸੇ ਪੰਜਾਂ ਪੀਰਾਂ ਦੀ ਜਗ੍ਹਾ ਏ ਤੇ ਇਸ ਖੂਹ ਦੇ ਵਿੱਚੋਂ ਅੱਗ ਜਾਂਦੀ ਹੁੰਦੀ ਸੀਗੀ ਪੰਜਾਂ ਪੀਰਾਂ ਦੀ ਦਰਗਾਹ ਦੇ ਉੱਤੇ ਤੇ ਉੱਥੋਂ ਵਾਪਸ ਇਸ ਖੂਹ ਦੇ ਵਿੱਚ ਆਉਂਦੀ ਹੁੰਦੀ ਸੀਗੀ ਰਾਤ ਦੇ 12 ਵਜੇ। ਕਹਿੰਦੇ ਨੇ ਸੀਗੀ ਇਸ ਏਰੀਏ ਦੇ ਵਿੱਚ ਬੋਲਦੇ ਨੇ ਵੀ ਆਹ ਵੇਖੋ, ਹੁਣ ਤਾਂ ਤੁਸੀਂ ਐ ਹਰੀਆਂ ਹਰੀਆਂ ਆ ਵੇਖਦੇ ਪਏ ਜੇ ਨਾ ਪੈਲੀਆਂ, ਵੇਖੋ ਵੀ ਕਿੰਨਾ ਸ਼ਾਨਦਾਰ ਵਿਊ ਏ। ਵੀ ਉਦੋਂ ਇੱਥੇ ਐ ਟਿੱਬੇ ਹੀ ਹੁੰਦੇ ਸੀਗੇ, ਜਰੈਤ ਹੁੰਦੀ ਸੀਗੀ। ਮਿੱਤਰੋ, ਇਹ ਆਪਣੇ ਇਸ ਖੜੇ ਖੂਹ ਦੀ ਥੋੜ੍ਹੀ ਜਿਹੀ ਜਾਣਕਾਰੀ, ਜਿੰਨਾ ਕੁ ਮੈਨੂੰ ਪਤਾ ਸੀਗਾ ਓਨਾ ਕੁ ਮੈਂ ਤੁਹਾਨੂੰ ਦੱਸ ਦਿੱਤਾ। ਬਾਕੀ ਤੁਹਾਨੂੰ ਹੋਰ ਇਸ ਖੂਹ ਬਾਰੇ ਕੋਈ ਨੌਲੇਜ ਹੈ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ। ਤੇ ਜਦੋਂ ਯਾਰ ਪਾਰਟੀਸ਼ਨ ਹੋਈ ਸੀਗੀ, 47 ਦੀ ਵੰਡ ਹੋਈ ਸੀਗੀ ਭਾਰਤ ਤੇ ਪਾਕਿਸਤਾਨ ਦੀ, ਤੇ ਜਿਹੜਾ ਬੰਦਾ ਸੀਗਾ ਸਿਰਲ ਰੈਡਕਲਿਫ, ਉਹਨੇ ਭਾਰਤ ਤੇ ਪਾਕਿਸਤਾਨ ਦਾ ਨਕਸ਼ਾ ਲੀਕਿਆ ਸੀਗਾ। ਤੇ ਯਾਰ ਉਦੋਂ ਇਹ ਬੜੇ ਪਾਕਿਸਤਾਨ ਦੇ ਲੋਕ ਇੰਡੀਆ ਦੇ ਵਿੱਚ ਆਏ, ਇੰਡੀਆ ਦੇ ਲੋਕ ਪਾਕਿਸਤਾਨ ਦੇ ਵਿੱਚ ਗਏ ਤੇ ਜਿਵੇਂ ਯਾਰ ਆਪਦੇ ਰਿਸ਼ਤੇਦਾਰਾਂ ਦੇ ਪਿੱਛੇ ਵੀ ਗਏ, ਇਸ ਕਰਕੇ ਓਧਰੋਂ ਓਧਰੋਂ ਬਟਵਾਰਾ ਹੋਇਆ ਵਾ। ਤੇ ਯਾਰ ਅੱਜ ਜਿਹੜੀ ਮੈਂ ਜਗ੍ਹਾ ਤੇ ਪਹੁੰਚਿਆ ਨਾ, ਇਹ ਵੀ 1947 ਦੇ ਨਾਲ ਸੰਬੰਧ ਰੱਖਦੀ ਏ ਵੀ ਆਪਣੀ ਪਾਰਟੀਸ਼ਨ ਹੋਈ ਵੀ ਉਦੋਂ ਜਿਹੜੇ ਮੁਸਲਮਾਨ ਭਾਈ ਸੀਗੇ ਉਹ ਇਸ ਮਸਜਿਦ ਨੂੰ ਛੱਡ ਕੇ ਗਏ ਚਲੇ ਤੇ ਕਹਿੰਦੇ ਨੇ ਵੀ ਬਾਅਦ ਵਿੱਚ ਇਹ ਮਸਜਿਦ ਆਬਾਦ ਕੀਤੀ ਗਈ ਸੀਗੀ। ਇਸ ਮਸਜਿਦ ਦੇ ਵਿੱਚ ਵੀ ਉਹਨਾਂ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਲਿਆ ਕੇ ਰੱਖਿਆ ਸੀਗਾ। ਤੇ ਆਜੋ ਫਿਰ। ਮਸਜਿਦ ਜਿਹੜੀ 1947 ਦੀ ਇਹ ਵੱਢ ਫੱਟ ਨੂੰ ਬਿਆਨ ਕਰਦੀ ਪਈ ਤੇ ਹੁਣ ਤੁਸੀਂ ਦੇਖੋ ਵੀ ਇਹ ਐਨ ਸੁੰਨਸਾਨ ਹੋਈ ਪਈ ਵੀ 1947 ਤੋਂ ਬਾਅਦ ਵੀ ਇਸ ਨੂੰ ਆਬਾਦ ਕੀਤਾ ਗਿਆ ਹੋਣਾ, ਪਰ ਇਸ ਟਾਈਮ ਅੱਜ ਦੇ ਦਿਨ ਇਹ ਜਿਹੜੀ ਮਸਜਿਦ ਏ ਸੁੰਨਸਾਨ ਹੋਈ ਪਈ। ਤੇ ਆਜੋ ਫਿਰ ਮਿੱਤਰੋ, ਹੁਣ ਤੁਹਾਨੂੰ ਦਿਖਾਈਏ। ਇਹਨੂੰ ਪਲਸਤਰ ਕੀਤਾ ਹੋਇਆ। ਤੇ ਜ਼ਿਆਦੀਆਂ ਮੈਂ ਤੁਹਾਨੂੰ ਮਸਜਿਦਾਂ ਤਾਂ ਵਿਖਾਈਆਂ ਨੇ ਵੀ ਜਿਹਨੂੰ ਇਹ ਨਾਨਕਸ਼ਾਹੀ ਇੱਟ ਦੇ ਨਾਲ ਬਣਾਇਆ ਗਿਆ ਹੋਵੇ, ਕੱਚੀ ਚਿਣਾਈ ਵੀ ਕਰਦੇ ਸੀਗੇ, ਪਰ ਇਹਨੂੰ ਆਹ ਤੁਸੀਂ ਦੇਖੋ ਵੀ ਪਲਸਤਰ ਹੋਇਆ ਵਾ। ਤੇ ਆਹ ਦੇਖੋ ਵੀ ਇਹਨੂੰ ਪਿੰਡ ਵਾਲਿਆਂ ਨੇ ਰੈਨੋਵੇਟ ਵੀ ਕੀਤਾ, ਬਹੁਤ ਵਧੀਆ ਗੱਲ ਹੈ। ਤੇ ਆਜੋ ਫਿਰ ਅੰਦਰ ਵੀ ਤੁਹਾਨੂੰ ਵਿਖਾਈਏ ਵੀ ਆਹ ਤੁਸੀਂ ਦੇਖੋ, ਇਹ ਜਿਹੜੀ ਆਹ ਉੱਤੇ ਛੱਤ ਪਈ ਹੋਈ, ਇਹ ਗੋਥਿਕ ਸਟਾਈਲ ਦੀ ਛੱਤ ਹੈ। ਤੇ ਯਾਰ ਜ਼ਿਆਦਾਤਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਇਹ ਅੰਗਰੇਜ਼ਾਂ ਦੇ ਦੁਆਰਾ ਬਣਾਈ ਗਈ ਹੋਣੀ ਮਸਜਿਦ, ਕਿਉਂਕਿ ਉਹਨਾਂ ਦੀ ਨਿਸ਼ਾਨੀ ਇਹ ਸੀ ਵੀ ਉਹ ਗੋਥਿਕ ਸਟਾਈਲ ਦੀ ਛੱਤ ਪਾਉਂਦੇ ਸੀ। ਇਹ ਜਿਹੜੀ ਛੱਤ ਹੈ ਅੰਗਰੇਜ਼ਾਂ ਦੇ ਦੁਆਰਾ ਜਿਹੜੀ ਗੋਥਿਕ ਸਟਾਈਲ ਦੀ ਛੱਤ ਪਈ ਹੋਈ ਹੈ। ਤੇ ਆਹ ਦੇਖੋ ਤੁਸੀਂ ਆਲੇ, ਆਹ ਜਿਹੜੇ ਆਲੇ ਇਹ ਮੁਗਲੀ ਆਲੇ ਦਰਸਾਉਂਦੇ ਪਏ ਨੇ ਤੇ ਇਹਦੇ ਵਿੱਚ ਆ ਵਿਕਟੋਰੀਆ ਆਲੇ ਵੀ ਬਣਾਏ ਗਏ। ਤੇ ਆਜੋ ਵੀ ਛੋਟੀ ਜਿਹੀ ਮਸਜਿਦ ਹੈ ਯਾਰ, ਹਨਾ, ਵੀ ਜ਼ਿਆਦਾ ਕੋਈ ਵੱਡੀ ਨਹੀਂ ਮਸਜਿਦ ਹੈਗੀ। ਵੀ ਆਹ ਤੁਸੀਂ ਦੇਖੋ ਵੀ ਹੋ ਸਕਦਾ ਵੀ ਆਹ ਜਿਹੜੀ ਪੇਂਟਿੰਗ ਕੀਤੀ ਗਈ ਹੈ ਨਾ, ਇਹ ਉਸ ਟਾਈਮ ਦੇ ਪੁਰਾਣੇ ਜ਼ਮਾਨਿਆਂ ਦੀ ਹੋਵੇ। ਤੇ ਯਾਰ ਉਦੋਂ ਇਹ ਜਿਹੜੇ ਰੰਗ ਸੀਗੇ, ਕਿਉਂਕਿ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀਗੀਆਂ ਉਦੋਂ, ਇਹ ਰੰਗ ਫਲਾਂ ਦੇ ਦੁਆਰਾ, ਫੁੱਲਾਂ ਦੇ ਦੁਆਰਾ ਤੇ ਸਬਜ਼ੀਆਂ ਤੋਂ ਲਏ ਜਾਂਦੇ ਸੀਗੇ। ਤੇ ਆਹ ਜਿਹੜਾ ਆਲਾ, ਇੱਕ ਆਹ ਵੱਡਾ ਆਲਾ, ਤੇ ਆਹ ਵੀ ਤੁਸੀਂ ਦੇਖੋ ਵੀ ਆਹ ਵੀ ਯਾਰ ਹਨਾ ਦੀਵੇ ਪਏ ਆ, ਮੈਨੂੰ ਲੱਗਦਾ ਨਾ ਜਗਾਉਂਦੇ ਹੋਣਗੇ ਵੀਰਵਾਰ ਦੇ ਵੀਰਵਾਰ ਸ਼ਾਇਦ, ਪਰ ਅੱਜ ਹੋ ਸਕਦਾ ਵੀ ਨਹੀਂ ਜਗਾਏ ਹਨਾ। ਤੇ ਇਹਦੇ ਵਿੱਚ ਮਿੱਤਰੋ ਭਦੌੜੀ ਇੱਟ ਨਹੀਂ ਵਰਤੀ ਗਈ ਜਿੱਥੋਂ ਤੱਕ ਮੇਰਾ ਆਈਡੀਆ ਵਾ। ਤੇ ਇਹਦੇ ਜਿਹੜੀ ਸਿੰਪਲ ਦੂਸਰੀ ਇੱਟ ਅੰਗਰੇਜ਼ ਬਣਾਉਂਦੇ ਹੁੰਦੇ ਸੀ, ਮੋਟੀ ਇੱਟ, ਉਹ ਹੀ ਵਰਤੀ ਗਈ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਮਿਲਾਂਗੇ ਆਪਾਂ ਕੋਈ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you all.